ਤਾਂ Haryana ਦੇ ਅਮੂਪੁਰ ਪਿੰਡ ਦੇ ਵਿੱਚ ਜਿੱਥੇ ਕਿ ਇੱਕ ਦੁਖਾਂਤ ਵੱਡਾ ਜੇ ਕਹਿ ਦਈਏ ਤਾਂ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ, ਉਸ ਨੂੰ ਅੱਜ ਵੱਡਾ ਹੁੰਗਾਰਾ ਮਿਲਿਆ। ਤਾਂ ਵੱਡੀ ਸਿੱਖ ਸੰਗਤ ਦਾ ਵੱਡਾ ਇਕੱਠ ਜੋ ਅੱਜ ਇਸ ਜਗ੍ਹਾ ਤੇ ਹੋਇਆ, ਤਾਂ ਜੋ ਫੈਸਲਾ ਲਿਆ ਗਿਆ, ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਨਾ ਕਰੇ ਲੇਕਿਨ ਸਿੱਖ ਜਥੇਬੰਦੀਆਂ ਜ਼ਰੂਰ ਮਦਦ ਕਰਨਗੀਆਂ। ਤਾਂ ਉਹਨਾਂ ਦੇ ਲਈ ਅੱਜ ਜੋ ਪਰਿਵਾਰ ਦੇ ਲਈ ਮਕਾਨ ਦੇ ਨੀਂਹ ਰੱਖੀ ਜਾਣੀ ਆ, ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਸਿੱਖ ਆਗੂ ਪਹੁੰਚੇ ਹੋਏ ਨੇ, ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਨੇ, ਵੱਡੇ ਆਗੂ ਨੇ।
ਨੀਂਹ ਰੱਖੀ ਜਾ ਰਹੀ ਹੈ। ਤਾਂ ਇਹ ਨੀਂਹ ਰੱਖਣ ਦਾ ਫੈਸਲਾ ਲੋਕਾਂ ਨੇ ਆਪਸ ਦੇ ਵਿੱਚ ਮਿਲ ਕੇ ਲਿਆ ਔਰ ਇਹ ਜਿਹੜਾ ਨੀਂਹ ਰੱਖੀ ਜਾਣੀ ਹੈ, ਇਸ ਤੋਂ ਬਾਅਦ ਕਾਰ ਸੇਵਾ ਦੇ ਵੱਲੋਂ ਕੰਮ ਵੀ ਸ਼ੁਰੂ ਹੋ ਜਾਣਾ ਹੈ।
ਤਾਂ ਤਸਵੀਰਾਂ ਦੇ ਵਿੱਚ ਬਖੂਬੀ ਆ ਨੀਹਾਂ ਵੀ ਇੱਥੇ ਰੱਖੀ ਕਾਰ।
ਤੇ ਜਿਹੜਾ ਅੱਜ ਉਜੜਿਆ ਘਰ ਦੇਖ ਰਿਹਾ, ਇਸੇ ਤਰ੍ਹਾਂ
ਤਾਂ ਤਸਵੀਰਾਂ ਦੇ ਵਿੱਚ ਬਖੂਬੀ ਸੀ ਕਿ ਕੱਲ੍ਹ ਪਰਸੋਂ ਅਸੀਂ ਘਰ ਦਿਖਾਇਆ ਸੀ ਕਿ ਬੀਤੇ 26 ਜੂਨ ਨੂੰ ਜੋ ਕਹਿ ਦਈਏ ਤਾਂ ਘਰ ਤੋੜ ਦਿੱਤਾ ਗਿਆ ਸੀ, ਚਾਰ ਭਰਾਵਾਂ ਦੇ ਘਰ ਸੀ। ਤਾਂ ਅੱਜ ਉਸ ਜਗ੍ਹਾ ਦੇ ਉੱਪਰ ਵੱਡਾ ਇਕੱਠ ਜੋ 12 ਜੁਲਾਈ ਨੂੰ ਕੀਤਾ ਗਿਆ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ। ਤਾਂ ਅੱਜ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਪਰਿਵਾਰ ਨੂੰ ਨਵੇਂ ਮਕਾਨ ਉਸਾਰੀ ਕਰਨ ਦੇ ਲਈ ਤਾਂ ਅੱਜ ਨੀਂਹ ਪੱਥਰ ਰੱਖਿਆ ਜਾਵੇਗਾ। ਇੱਕ ਜੋ ਵੱਡਾ ਫੈਸਲਾ ਲਿਆ ਗਿਆ, ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਨਾ ਕਰੇ ਲੇਕਿਨ ਜਥੇਬੰਦੀਆਂ ਵੱਲੋਂ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇਗੀ। ਤੇ ਉਸ ਨੂੰ ਦੇਖਦੇ ਹੋਏ ਅੱਜ ਜਥੇਬੰਦੀਆਂ ਜੋ ਨੀਂਹ ਪੱਥਰ ਜੋ ਕਹਿ ਦਈਏ ਕਿ ਅੱਜ
ਜਿਹੜੀ ਇਹ ਨੀਂਹ ਰੱਖੀ ਜਾ ਰਹੀ ਹੈ, ਇਸ ਦੇ ਨਾਲ ਲੋਕਾਂ ਨੂੰ ਜਾਂ ਪਰਿਵਾਰ ਨੂੰ ਘੱਟੋ ਘੱਟ ਜ਼ਰੂਰ ਧਰਵਾਸਾ ਮਿਲਿਆ ਹੋਵੇਗਾ ਕਿ ਪਰਿਵਾਰ ਆ ਜਿਹੜਾ ਉਹ ਹੌਸਲੇ ਵਿੱਚ ਹੋਇਆ ਹੋਵੇਗਾ, ਜਿਹੜਾ ਕਿ ਇੱਕ ਸਮੇਂ ਦੇ ਉੱਤੇ ਆ ਕੇ ਇਕੱਲਾ ਪੈ ਗਿਆ ਸੀ। ਉਹਨਾਂ ਨੂੰ ਲੱਗਦਾ ਕਿ ਸੀ ਕਿ ਹੁਣ ਸਭ ਕੁਝ ਬਰਬਾਦ ਹੋ ਗਿਆ।
ਤਾਂ ਦੇਖ ਸਕਦੇ ਹੋ ਪਰਿਵਾਰ ਦੇ ਮੈਂਬਰ ਜਾਂ ਜਥੇਬੰਦੀਆਂ ਨੇ ਨੀਂਹ ਰੱਖੀ ਜਾਵੇਗੀ।
ਤਾਂ ਇਹ ਉਹ ਸਥਾਨ ਚੁਣਿਆ ਗਿਆ ਜਿੱਥੇ ਨੀਂਹ ਰੱਖੀ ਜਾ ਰਹੀ ਹੈ। ਤਾਂ ਨੀਂਹ ਰੱਖੀ ਜਾਣੀ ਹੈ।
ਤਾਂ ਦੇਖ ਸਕਦੇ ਹੋ
ਤਾਂ ਹਰਿਆਣੇ ਤੇ Punjab ਤੇ ਹੋਰਨਾਂ ਥਾਵਾਂ ਤੋਂ ਆਏ ਲੋਕਾਂ ਨੇ ਇੱਥੇ ਸਹਿਯੋਗ ਦੇਣਾ ਸ਼ੁਰੂ ਕਰ ਦਿੱਤਾ ਹੈ।
ਵੱਖ-ਵੱਖ ਜਥੇਬੰਦੀਆਂ ਦੇ ਲੋਕ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਏ ਨੇ ਤੇ ਆਪਣੇ ਸਹਿਯੋਗ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਬੱਚਿਆਂ ਦੇ ਐਲਾਨ ਕੋਈ
ਤਾਂ ਜਥੇਬੰਦੀਆਂ ਦੇ ਵੱਲੋਂ ਪਰਿਵਾਰ ਦੀ ਵੱਡੀ ਤੇ ਪੱਧਰ ਤੇ ਮਦਦ ਕੀਤੀ ਜਾ ਰਹੀ ਹੈ।
ਕਿਸੇ ਨਾ ਕਿਸੇ ਢੰਗ ਨਾਲ ਸੇਵਾ ਕਰਨਗੇ। ਪਰਿਵਾਰਕ ਜੀਅ ਵੀ ਇਕੱਠੇ ਹੋਏ ਨੇ ਤੇ ਨਾਲ ਕਾਰ ਸੇਵਾ ਵਾਲੇ ਬਾਬੇ
ਤਾਂ ਜੋ ਨੀਂਹ ਜੇ ਕਹਿ ਦਈਏ ਅੱਜ ਭਾਈ ਨੀਂਹ ਰੱਖੀ ਜਾਵੇਗੀ।
ਗੁਰਮੀਤ ਸਿੰਘ ਜੀ, ਭਾਈ ਬਲਦੇਵ ਸਿੰਘ ਵਡਾਲਾ ਤੇ ਹੋਰ ਤਾਂ ਨੀਂਹ ਰੱਖੀ ਜਾ ਰਹੀ ਹੈ। ਪਰਿਵਾਰ ਦੇ ਜੀ ਨੀਂਹ ਦੇਖ ਸਕਦੇ ਹੋ ਤਸਵੀਰ, ਨੀਂਹ ਰੱਖੀ ਜਾ ਰਹੀ ਹੈ, ਪਰਿਵਾਰ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ।
ਤਾਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ। ਤਾਂ ਨੀਂਹ ਪੁੱਟਣੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਸ ਪਰਿਵਾਰ ਦੇ ਲਈ ਜੋ ਮਦਦ ਹੈ ਦੇਖ ਸਕਦੇ ਹੋ ਸ਼ੁਰੂ ਹੋ ਚੁੱਕੀ ਆ
ਪਰਿਵਾਰ ਦੇ ਜੀ ਵੀ ਅਰਦਾਸ ਕਰ ਰਹੇ ਨਾਲ ਤੇ ਨਾਲ ਹੀ ਨੀਂਹ ਪੁੱਟੀ ਜਾ ਰਹੀ ਹੈ ਤੇ ਪੰਜ ਇੱਟਾਂ ਦੇ ਨਾਲ ਅੱਜ ਸੰਕੇਤਕ ਤੌਰ ਤੇ ਨੀਂਹ ਰੱਖ ਦਿੱਤੀ ਗਈ ਹੈ ਤੇ ਇਸ ਤੋਂ ਬਾਅਦ ਮਕਾਨ ਪੈਣੇ ਸ਼ੁਰੂ ਹੋ ਜਾਣੇ।
ਤੇ ਨਾਲ ਨਾਲ ਤਾਂ ਦੇਖ ਸਕਦੇ ਹੋ ਕਿ ਨੀਂਹ ਪੱਟਣੀ ਸ਼ੁਰੂ ਹੋ ਚੁੱਕੀ ਹੈ ਤੇ ਨਾਲ ਹੀ ਜੋ ਕਾਰ ਸੇਵਾ ਵਾਲੇ ਬਾਬਿਆਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਇੱਟਾਂ ਰੱਖ ਕੇ ਜੋ ਕਹਿ ਦਈਏ ਕਿ ਨੀਂਹ ਸ਼ੁਰੂ ਕਰ ਦੀ ਅਰਦਾਸ ਹੋਵੇਗੀ ਹੁਣ ਤੇ ਨੀਂਹ ਰੱਖ ਦਿੱਤੀ ਗਈ ਹੈ।
ਅਰਦਾਸ ਕਰਕੇ ਇਸ ਤੋਂ ਬਾਅਦ ਨੀਂਹ ਰੱਖ ਦਿੱਤੀ। ਤਾਂ ਦੇਖ ਲਓ ਤੁਸੀਂ, ਪਰਿਵਾਰ ਦੇ ਜੀ ਵੀ
ਤਾਂ ਪਰਿਵਾਰ ਨੂੰ ਜੋ ਮਦਦ ਹੈ ਉਹ ਜੋ ਜਥੇਬੰਦੀਆਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਲੋਕ ਖੜੇ ਆ ਤੇ ਹੁਣ ਨੀਂਹ ਰੱਖਣ ਦੀ ਜਿਹੜੀ ਹੈ ਰਸਮੀ ਤੌਰ ਦੇ ਉੱਤੇ
ਤਾਂ ਵੱਡਾ ਦੁਖਾਂਤ ਜੇ ਕਹਿ ਦਈਏ ਤਾਂ ਇਸ ਪਰਿਵਾਰ ਦੇ ਉੱਪਰ ਵਾਪਰਿਆ ਕਿ ਸਾਰੇ ਭਰਾਵਾਂ ਦੇ ਘਰ ਜੋ ਢਹਿ ਢੇਰੀ ਕਰ ਦਿੱਤੇ ਗਏ ਸੀ ਸਰਪੰਚ ਦੇ ਵੱਲੋਂ। ਤਾਂ ਤਸਵੀਰਾਂ ਦੇ ਵਿੱਚ ਅੱਜ ਵੱਡੀ ਜਥੇਬੰਦੀਆਂ ਦੇ ਵੱਲੋਂ ਵੱਡੀ ਵੱਡੀਆਂ ਜਥੇਬੰਦੀਆਂ ਪਹੁੰਚੀਆਂ ਨੇ ਤੇ ਨਾਲ ਨੀਂਹ
ਪਿੰਡ ਅਮੂਪੁਰ ਕਰਨਾਲ Haryana ਦੇ ਵਿੱਚ ਪੈਂਦਾ, ਜਿੱਥੇ ਨੀਂਹ ਰੱਖੀ ਜਾ ਰਹੀ ਹੈ ਔਰ ਇਹ ਨੀਂਹ ਰੱਖੀ ਜਾਣ ਦਾ ਇਸ ਤੋਂ ਬਾਅਦ ਥੋੜੇ ਸਮੇਂ ਦੇ ਵਿੱਚ ਨੀਂਹ ਰੱਖਦੇ ਸਾਰੀ ਜਿਹੜੀਆਂ ਇੱਟਾਂ ਜੋੜ ਦਿੱਤੀਆਂ ਜਾ ਰਹੀਆਂ ਨੇ ਤੇ ਹੁਣ
ਤਾਂ ਤਸਵੀਰਾਂ ਦੇ ਵਿੱਚ ਬਖੂਬੀ ਆ ਅਰਦਾਸ ਹੋਏਗੀ। ਅਰਦਾਸ ਤੋਂ ਬਾਅਦ ਜੋ ਇਸ ਘਰ ਦੇ ਉਸਾਰੀ ਦੇ ਕਾਰਜ ਆ ਉਹ ਸ਼ੁਰੂ ਹੋ ਜਾਣਗੇ। ਤਾਂ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਘਰ ਦੀ ਜੋ ਕਹਿ ਦਈਏ ਕਿ ਨੀਂਹ ਰੱਖੀ ਜਾ ਰਹੀ ਹੈ, ਇੱਟਾਂ ਰੱਖ ਕੇ। ਭਾਈ ਬਲਦੇਵ ਸਿੰਘ ਵਡਾਲਾ ਵੀ ਇੱਥੇ ਪਹੁੰਚੇ ਹੋਏ ਨੇ, ਹੋਰ ਵੀ ਸਿੱਖ ਆਗੂ ਇੱਥੇ ਪਹੁੰਚੇ ਹੋਏ ਨੇ। ਤਾਂ ਅਰਦਾਸ ਹੋਵੇਗੀ ਹੁਣ।
ਰਸਮੀ ਤੌਰ ਤੇ ਪਹਿਲਾਂ ਨੀਂਹ ਰੱਖੀ ਜਾ ਰਹੀ ਹੈ ਪਿੰਡ ਅਮੂਪੁਰ ਦੇ ਵਿੱਚ ਤੇ ਹੁਣ ਹੋਵੇਗੀ, ਜਿਸ ਦੇ ਨਾਲ ਇਸ ਦਾ ਕੰਮ ਸ਼ੁਰੂਆਤ ਹੋ ਜਾਣੀ ਹੈ।
ਤਾਂ ਤਾਂ
ਤੇ
Haryana ਦੇ ਜ਼ਿਲ੍ਹਾ ਕਰਨਾਲ ਦੇ ਪਿੰਡ ਅਮੂਪੁਰ ਦੇ ਵਿੱਚ ਜੋ ਅੱਜ ਮਕਾਨ ਦੀ ਨੀਂਹ ਰੱਖੀ ਜਾ ਚੁੱਕੀ ਹੈ, ਤਾਂ ਅਰਦਾਸ ਹੋਵੇਗੀ ਤੇ ਅਰਦਾਸ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਦੇਖਿਓ ਜੀ। ਤਾਂ ਸਤਨਾਮ ਦੇ ਜਾਪ ਸ਼ੁਰੂ ਹੋ ਚੁੱਕੇ ਹਨ ਤੇ ਨੀਂਹ ਜੋ ਹੈ ਕਾਰਜ ਉਹ ਸੰਪੰਨ ਹੋ ਗਿਆ ਤੇ ਨਾਲ ਹੀ ਇਸ ਪਰਿਵਾਰ ਦੀ ਮਦਦ ਦੇ ਲਈ ਵੱਡੀ ਗਿਣਤੀ ਦੇ ਵਿੱਚ ਜੋ ਸਿੱਖ ਆਗੂ, ਸਿੱਖ ਜਥੇਬੰਦੀਆਂ ਅੱਗੇ ਆਈਆਂ ਨੇ। ਤਾਂ ਪ੍ਰਸ਼ਾਸਨ ਦੇ ਵੱਲੋਂ ਜੋ ਇਸ ਕਾਰਵਾਈ ਕੀਤੀ ਗਈ ਸੀ ਮਕਾਨ ਤੋੜਨ ਦੀ, ਪਰ ਜੋ ਸਿੱਖ ਜਥੇਬੰਦੀਆਂ ਇਸ ਪਰਿਵਾਰ ਦੇ ਲਈ ਅੱਗੇ ਆਈਆਂ ਨੇ ਤੇ ਮਕਾਨ ਦੇ ਉਸਾਰੀ ਕਾਰਜਾਂ ਦੇ ਲਈ ਉਹ ਰੱਖ ਦਿੱਤੀ ਗਈ ਹੈ ਤੇ ਆਉਂਦੇ ਸਮੇਂ ਦੇ ਵਿੱਚ ਉਸਾਰੀ ਕਾਰਜ ਸ਼ੁਰੂ ਹੋ ਜਾਣਗੇ। ਤਾਂ ਸਤਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਹੋ ਚੁੱਕਿਆ ਹੈ। ਬਾਪੂ ਜੀ ਸਾਡੇ ਨਾਲ ਨੇ। ਸਰਕਾਰਾਂ ਦਾ ਤਾਂ ਕੋਈ ਨੁਮਾਇੰਦਾ ਇੱਥੇ ਪਹੁੰਚਿਆ ਨਹੀਂ, ਲੇਕਿਨ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਅੱਜ ਤੁਹਾਡੀ ਹਮਾਇਤ ਦੇ ਲਈ, ਤੁਹਾਡੀ ਮਦਦ ਦੇ ਲਈ ਪਹੁੰਚੇ ਆ। ਕਿਵੇਂ ਦੇਖਦੇ ਹੋ?
ਬਹੁਤ ਸ਼ੁਕਰ ਗੁਜ਼ਾਰ ਉਹਨਾਂ ਦੇ, ਧੰਨਵਾਦ ਹੈ ਉਹਨਾਂ ਦਾ।
ਹੂੰ ਹੂੰ
ਬਹੁਤ ਉਹਨਾਂ ਨੇ ਸਾਡੀ ਮਦਦ ਵੀ ਕੀਤੀ ਹੈ।
ਹੂੰ ਹੂੰ
ਹਾਂ, ਅੱਗੋਂ ਵੀ ਉਹ ਨਾਲ ਖੜੇ ਨੇ।
ਹੂੰ
ਹਾਂ
ਅੱਜ ਘਰ ਦੀ ਜੋ ਨੀਂਹ ਰੱਖੀ ਗਈ ਹੈ, ਦੁਬਾਰਾ ਨੀਂਹ ਪੱਥਰ ਰੱਖਤਾ ਹੈ ਕਿ ਮਕਾਨਾਂ ਦੀ ਉਸਾਰੀ ਸ਼ੁਰੂ ਹੋ ਸਕੇ, ਕਿਵੇਂ ਦੇਖਦੇ ਹੋ?
ਹਾਂ, ਨਹੀਂ, ਹਾਂ, ਬਾਬਾ ਗੁਰਮੀਤ ਸਿੰਘ ਜੀ ਉਹ ਉਸਾਰੀ ਕਰਾਉਣਗੇ, ਕਾਰ ਸੇਵਾ ਵਾਲੇ।
ਜੀ।
ਹਾਂਜੀ, ਸਾਰੇ ਸਹਿਯੋਗ ਦੇਣਗੇ ਇਲਾਕੇ ਦੀਆਂ ਸੰਗਤਾਂ।
ਹੂੰ
ਹਾਂਜੀ।
ਬਿਲਕੁਲ, ਇਲਾਕੇ ਦੀ ਸੰਗਤਾਂ ਸਹਿਯੋਗ ਦੇਣਗੀਆਂ। ਬਾਬਾ ਜੀ, ਕਿਵੇਂ ਦੇਖਦੇ ਹੋ ਅੱਜ ਤੁਸੀਂ ਵੀ ਇਸ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਖੜੇ ਹੋ ਨਾਲ? ਸਰਕਾਰਾਂ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਪਰ ਜਥੇਬੰਦੀਆਂ ਜ਼ਰੂਰ ਪਹੁੰਚੀਆਂ।
ਇਹ ਅਕਾਲ ਪੁਰਖ ਦੀ ਕਿਰਪਾ ਹੈ।
ਜੋ ਕਿ ਸਾਰੀ ਉਹਨੇ ਵਿਧੀ ਬਣਾਈ ਹੈ।
ਜੀ
ਸਿੱਖ ਕੌਮ ਕਦੇ ਵੀ ਰੋਸ ਨਹੀਂ ਕਰਦਾ ਗੁਰੂ ਤੇ, ਤੇ ਉਹ ਸ਼ੁਕਰਾਨਾ ਕਰਦਾ। ਤੇ ਇਹਦੇ 'ਚ ਵੀ ਗੁਰੂ ਸਾਹਿਬ ਨੇ ਇਸ ਦਾ ਸ਼ੁਕਰਾਨਾ ਹੀ ਹੈ ਕਿ ਜੇ ਉਹਨਾਂ ਨੇ ਢੁਆਏ ਨੇ ਤੇ ਗੁਰੂ ਸਾਹਿਬ ਸੰਗਤ ਤੋਂ ਆਪ ਬਣਵਾ ਰਹੇ ਨੇ।
ਜੀ
ਇਹ ਕਦੇ ਵੀ ਸਰਕਾਰਾਂ ਵੱਲ ਨਹੀਂ ਦੇਖਦੀ ਸਿੱਖ ਕੌਮ। ਇਹ ਗੁਰੂ ਸਾਹਿਬ ਅਕਾਲ ਪੁਰਖ ਸਾਰੀ ਕੌਮ ਤੇ ਸਹਾਈ ਹੁੰਦੇ ਨੇ ਤੇ ਇੱਥੇ ਸਰਕਾਰਾਂ ਵੱਲ ਵੇਖਣ ਦੀ ਗੱਲ ਹੀ ਨਹੀਂ ਹੁੰਦੀ। ਜਿੱਥੇ ਸਿੱਖ ਕੌਮ ਆ ਜਾਏ ਤੇ ਉੱਥੇ ਤੋਂ ਬੜੇ ਬੜੇ ਮਹਿਲ ਬਣ ਜਾਂਦੇ ਨੇ, ਇਹ ਤਾਂ ਕੋਈ ਵੱਡੀ ਗੱਲ ਹੀ ਨਹੀਂ ਹੈਗੀ।
ਬਿਲਕੁਲ, ਲੇਕਿਨ ਕਿਵੇਂ ਦੇਖਦੇ ਹੋ ਕਿ ਅਕਸਰ ਹੀ ਆਪਾਂ ਜੇ ਕਹਿ ਦਈਏ ਨਾ, ਪਿੰਡਾਂ 'ਚ ਸੁਣਦੇ ਵੀ ਅੱਜ ਪ੍ਰਸ਼ਾਸਨ ਨੇ ਕਿਸੇ ਦੀ ਜ਼ਮੀਨ ਦਾ ਕਬਜ਼ਾ ਛੁਡਾਇਆ, ਪ੍ਰਸ਼ਾਸਨ ਪਹੁੰਚਿਆ, ਪੁਲਿਸ ਪ੍ਰਸ਼ਾਸਨ ਆ ਜਾਂ ਕੁਝ ਹੋਰ ਆ, ਲੇਕਿਨ ਘਰ ਨੂੰ ਤੋੜਨਾ ਕਿੱਥੇ ਦੇਖਦੇ ਹੋ ਕਿ ਕਬਜ਼ਾ ਛੁਡਾਉਣਾ ਸੀ ਤੇ?
ਇਹ ਬਹੁਤ ਮੰਦਭਾਗੀ ਘਟਨਾ ਹੈ ਜੀ ਔਰ ਇਹੋ ਜਿਹਾ ਨਹੀਂ ਹੋਣਾ ਚਾਹੀਦਾ।
ਹੂੰ
ਇਹ ਅੱਜ ਤੱਕ ਪਹਿਲੇ ਸਰਕਾਰਾਂ 'ਚ ਨਹੀਂ ਹੋਇਆ, ਲੇਕਿਨ ਇਹ ਪਹਿਲੀ ਸਰਕਾਰਾਂ ਨੇ ਜਿਹੜੀ ਇਹੋ ਜਿਹੇ ਕੰਮ ਕਰ ਰਹੀਆਂ ਨੇ, ਇਹ ਪਤਨ ਦਾ ਕਾਰਨ ਹੈ ਸਰਕਾਰਾਂ ਦਾ, ਉਹਨਾਂ ਦਾ ਅੰਤ ਆ ਚੁੱਕਿਆ ਹੈ।
ਹੂੰ ਬਿਲਕੁਲ, ਸਰਕਾਰਾਂ ਦਾ ਅੰਤ ਆ ਚੁੱਕਿਆ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਹਿਲਾਵਾਂ ਜੋ ਘਰ ਦੀਆਂ ਮਹਿਲਾਵਾਂ ਨੇ, ਜੋ ਘਰ ਨੂੰ ਜੋੜਦੀਆਂ ਨੇ, ਕਹਿੰਦੇ ਨੇ ਮਹਿਲਾ ਹੀ ਇੱਕ ਔਰਤ ਹੀ ਘਰ ਨੂੰ ਜੋੜਦੀ ਹੈ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਦੇਖਦੇ ਨੇ। ਭੈਣੇ, ਅੱਜ ਤੁਹਾਡੇ ਲਈ ਇੱਕ ਛੋਟੀ ਜਿਹੀ ਖੁਸ਼ੀ ਕਹਿ ਸਕਦੇ ਹਾਂ ਕਿ ਜਥੇਬੰਦੀਆਂ ਦੇ ਵੱਲੋਂ ਤੁਹਾਨੂੰ ਮਦਦ ਦਾ ਵੱਡਾ ਹੁੰਗਾਰਾ ਦਿੱਤਾ।
ਹਾਂਜੀ, ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਦੁਬਾਰਾ ਘਰ ਬਣਨ ਜਾ ਰਿਹਾ ਹੈ, ਕਿ ਅਸੀਂ ਬੇਘਰ ਹੋ ਚੁੱਕੇ ਸਾਂ।
ਹੂੰ
ਸਾਨੂੰ ਬਹੁਤ ਖੁਸ਼ੀ ਹੈ ਜੀ। ਧੰਨਵਾਦ ਸਾਰੀ ਜਥੇਬੰਦੀਆਂ ਦਾ ਕਿ ਸਾਨੂੰ ਫਿਰ ਛੱਤ ਦੁਬਾਰਾ ਮਿਲ ਗਈ, ਸਾਨੂੰ ਸਾਡੇ ਸਿਰ ਤੇ ਛੱਤ ਆ ਗਈ।
ਹੂੰ ਹੂੰ
ਸਾਡੇ ਜਵਾਨ ਬੱਚੀਆਂ ਹੁਣ ਆਪਣੇ ਘਰ ਵਿੱਚ ਰਹਿ ਸਕਣਗੀਆਂ, ਘਰ ਘਰ ਨਹੀਂ ਜਾਣਾ ਪਏਗਾ ਸਾਨੂੰ ਹੁਣ।
ਹੂੰ
ਧੰਨਵਾਦ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਭਾਜੀ।
ਲੇਕਿਨ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ, ਜਾਂ ਫਿਰ ਕਹਿ ਦਈਏ ਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸਾਹਮਣੇ ਆਈ, ਪਰ ਜਥੇਬੰਦੀਆਂ ਦੇ ਵੱਲੋਂ ਜੋ ਕਾਰ ਸੇਵਾ ਵਾਲੇ ਬਾਬਾ ਜੀ ਦੇ ਵੱਲੋਂ ਸਾਰੀ ਸ਼ੁਰੂ ਕਰਵਾਉਣ ਦਾ ਫੈਸਲਾ ਲੈ ਗਏ।
ਹਾਂਜੀ, ਬਸ ਉਹਨਾਂ ਦੀ ਹੁਣ ਮਰਜ਼ੀ ਨਹੀਂ ਆਏ ਅੱਗੇ ਤੇ ਸਾਨੂੰ ਇਹਨਾਂ ਦਾ ਬਹੁਤ ਸਹਾਰਾ ਹੈ ਜੀ। ਸਾਨੂੰ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਇਹਨਾਂ ਦਾ ਕਿ ਸਾਡਾ ਮਕਾਨ।
ਅੱਜ ਜਿੰਨੀਆਂ ਜਥੇਬੰਦੀਆਂ ਆਈਆਂ ਤੁਹਾਡੀ ਹਮਾਇਤ ਦੇ ਵਿੱਚ ਪਹੁੰਚੀਆਂ, ਤੁਹਾਨੂੰ ਇਨਸਾਫ ਦਿਵਾਉਣ ਵਾਸਤੇ ਪਹੁੰਚੇ, ਕਿਵੇਂ ਦੇਖਦੇ ਹੋ?
ਹਾਂਜੀ, ਬਸ ਸਾਨੂੰ ਬਹੁਤ ਅੱਛਾ ਲੱਗ ਰਿਹਾ ਕਿ ਸਾਡੇ ਕੋਲ ਸ਼ਬਦ ਨਹੀਂ ਹੈਗੇ ਬੋਲਣ ਜੋਗੇ ਕਿ ਅਸੀਂ ਕਰ ਸਕੀਏ ਗੱਲਬਾਤ।
ਜੀ ਬਿਲਕੁਲ, ਪਰਿਵਾਰਕ ਜੋ ਔਰਤਾਂ ਨੇ ਘਰ ਦੀਆਂ, ਉਹਨਾਂ ਦੇ ਕੋਈ ਸ਼ਬਦ ਨਹੀਂ ਹੈਗੇ, ਲੇਕਿਨ ਹੋਰ ਵੀ ਮਹਿਲਾਵਾਂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭੈਣ ਜੀ, ਕਿਵੇਂ ਦੇਖਦੇ ਹੋ ਕਿ ਅੱਜ ਪਰਿਵਾਰ ਦੇ ਹਮਾਇਤ ਦੇ ਲਈ ਸਿੱਖ ਜਥੇਬੰਦੀਆਂ ਅੱਗੇ ਆਈਆਂ, ਪਰ ਪ੍ਰਸ਼ਾਸਨ ਦਾ ਅਧਿਕਾਰੀ ਜਿਨ੍ਹਾਂ ਨੇ ਤੋੜ ਫੋੜ ਕੀਤੀ ਆ, ਘਰ ਤੋੜ ਦਿੱਤੇ ਆ, ਕੋਈ ਨਹੀਂ ਅੱਗੇ ਆਇਆ?
ਹਾਂਜੀ, ਬਸ ਬਹੁਤ ਮਾੜੀ ਗੱਲ ਹੈ ਪ੍ਰਸ਼ਾਸਨ ਦੀ ਜਿਨ੍ਹਾਂ ਨੇ ਇਹ ਧੱਕਾ ਕੀਤਾ ਸਾਡੇ ਨਾਲ, ਤੇ ਸਾਧ ਸੰਗਤ ਦਾ, ਖਾਲਸੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਹੂੰ ਹੂੰ ਅੱਜ ਵੱਡਾ ਇਕੱਠ ਇਸ ਪਰਿਵਾਰ ਦੇ ਲਈ ਇਕੱਠਾ ਹੋਇਆ ਕਿ ਕਾਰ ਸੇਵਾ ਵਾਲੇ ਬਾਬੇ ਨੇ ਨੀਂਹ ਰਖਾ ਦਿੱਤੀ ਆ, ਭਾਈ ਵਡਾਲਾ ਸਾਹਿਬ ਜੀ ਇੱਥੇ ਪਹੁੰਚੇ, ਹੋਰ ਵੀ ਜਥੇਬੰਦੀਆਂ ਪਹੁੰਚੀਆਂ ਤੇ
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਸਭ ਦਾ ਧੰਨਵਾਦ ਕਰਦੇ ਹਾਂ ਦਿਲੋਂ ਵੀ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਪਰਿਵਾਰ ਦੇ ਵੱਲੋਂ ਜਿੱਥੇ ਧੰਨਵਾਦ ਕੀਤਾ ਜਾ ਰਿਹਾ, ਉੱਥੇ ਹੀ ਇੱਕ ਛੋਟੀ ਜਿਹੀ ਖੁਸ਼ੀ ਹੈ ਕਿ ਉਹਨਾਂ ਦਾ ਰਹਿਣ ਬਸੇਰਾ, ਜੋ ਘਰ ਹੁੰਦਾ ਇੱਕ ਰਹਿਣ ਬਸੇਰਾ ਹੁੰਦਾ, ਉਸ ਦੀ ਦੁਬਾਰਾ ਉਸਾਰੀ ਹੋਵੇਗੀ। ਕੈਮਰਾ ਪਰਸਨ ਗੁਰਸਾਹਿਬ ਦੇ ਨਾਲ ਅਸ਼ਫਾਕ ਢੁੱਡੀ, ਅਮੂਪੁਰ, ਕਰਨਾਲ।